ਸਤਿ ਸ਼੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ, ਬਹੁਤ ਕੁਆਲਿਟੀ ਵਾਲੀਆਂ, ਸੋਹਣੀਆਂ ਸੁਨੱਖੀਆਂ ਝੋਟੀਆਂ। ਆਜੋ ਕਰਦੇ ਆਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਬਹੁਤ ਸੋਹਣੀਆਂ ਸੁਨੱਖੀਆਂ ਝੋਟੀਆਂ, ਆਹ ਵੇਖੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਸਤਿ ਸ੍ਰੀ ਅਕਾਲ ਜੀ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਅੱਜ ਕਿੰਨੇ ਫਿਰ?
ਅੱਜ ਝੋਟੀਆਂ ਦੋ ਜੇ ਭਾਜੀ।
ਸੂਈਆਂ?
ਹਾਂਜੀ, ਸੂਈਆਂ।
ਫਿਰ ਦੱਸੋ ਇਹਦੀ ਡਿਟੇਲ।
ਇਹ ਪਹਿਲਣ ਜੇ, ਮੂੰਹ ਛੇ ਦੰਦ ਜੇ।
ਛੇ ਦੰਦ। ਸੂਈ ਆ?
ਹੈਂ?
ਸੂਈ ਆ?
ਸੂਈ, ਸੂਈ, ਸੂਈ।
ਹਾਂਜੀ।
ਤੇ ਦੁੱਧ 9 ਕਿਲੋ ਜਿਹੜਾ ਤਿਆਰ ਆ।
9 ਕਿਲੋ ਦੁੱਧ ਤਿਆਰ ਆ, ਪਹਿਲਣ ਕੱਟੀ। ਹਾਂਜੀ। ਸੂਈ। ਮਗਰ ਕੀ ਇਹਦੇ?
ਇਹਦੇ ਇੱਕ ਕੱਟਾ ਜੇ।
ਕੱਟਾ ਮਗਰ ਆ ਜੀ। ਵੇਖੋ ਝੋਟੀ ਬਹੁਤ ਕੁਆਲਿਟੀ ਵਾਲੀ, ਕੱਦ ਕਾਠ ਪੂਰਾ ਵੱਡਾ, ਪੂਰੇ ਕੱਦ ਕਾਠ ਵਾਲੀ, ਸੋਹਣੀ ਤੇ ਸੁਨੱਖੀ ਝੋਟੀ ਪੂਰੇ। ਵੇਖੋ ਕੱਦ ਕਾਠ। ਪੂਰਾ ਕੱਦ ਕਾਠ ਫੁੱਲ, ਸੋਹਣੀ ਤੇ ਸੁਨੱਖੀ ਝੋਟੀ। ਵੇਖੋ ਸਿੰਗ ਲੱਗਾ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਥਣ ਵੇਖੋ। ਵੀਰ ਜੀ, ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਇਹ 9 ਕਿਲੋ।
ਤੇ ਕਿੰਨਾ ਕੁ ਦੁੱਧ ਚਵਾ ਦੇਗੀ?
ਦੁੱਧ ਚਵਾ ਜੇ 10-11 ਕਿਲੋ।
ਕੱਦ ਕਾਠ?
ਵਿਖਾ ਲਿਓ ਪਹਿਲਾਂ ਸਿੰਗ ਦੀ ਕੁਆਲਿਟੀ।
ਸਿੰਗ ਵੇਖੋ ਬਿਲਕੁਲ ਗੋਲ ਹੈ ਤੇ ਕੱਦ ਕਾਠ ਵੀ ਚੰਗਾ, ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ।
ਹਾਂਜੀ।
ਥਣ ਵੇਖ ਲਓ। ਵੀਰ ਜੀ ਦਾ ਫਿਰ ਰੇਟ ਕਰ ਦੇ ਜੋ।
ਰੇਟ ਬਿਲਕੁਲ ਛੋਟਾ ਜਿਹਾ ਹੀ ਹੋਣਾ।
ਕਿੰਨਾ ਕੁ ਛੋਟਾ ਜਿਹਾ?
ਕੋਈ 70 ਨਹੀਂ, ਕੁਛ ਨਹੀਂ, ਝੋਟੀ ਦੇਣੀ ਹਾਂ 65,000।
ਉਹ ਚੋਂ ਮਾਣ ਤਾਣ 65,000 ਚੋਂ ਕਰ ਦੋਗੇ?
ਹਾਂਜੀ, ਹੋ ਜਾਏਗਾ, ਹੋ ਜਾਏਗਾ।
ਕਿੰਨਾ ਕੁ ਮਾਣ ਤਾਣ ਕਰ ਦੋਗੇ?
ਮਾਣ ਤਾਣ ਹੋ ਜਾਏਗਾ ਜੀ, 2000 ਦਾ ਹੋਣਾ ਬਸ।
2000 ਦਾ?
ਇਹ ਤਾਂ ਰੇਰ ਦੀ ਹੋਣੀ ਹੈ ਤੇ ਹੈ ਸੀਲ ਆ, ਵੇਖ ਲਓ, ਕੋਈ ਗੱਲ ਨਹੀਂ।
ਨਹੀਂ, ਓਦਾਂ ਸੀਲ ਹੈ, ਸੜੱਗ ਆ। ਦੁੱਧ 10-11 ਕਿਲੋ ਕਰਦੇ, 63,000 ਚ ਮਾਣ ਤਾਣ ਕਰ ਦੋਗੇ?
ਹਾਂਜੀ, ਹੋ ਜਾਏਗਾ, ਹੋ ਜਾਏਗਾ।
ਬਹੁਤ ਸੋਹਣੀ ਤੇ ਸੁਨੱਖੀ ਝੋਟੀ, ਛਿੱਗੀ ਝੋਟੀ ਪਹਿਲਣ। ਵੇਖੋ ਥਣ ਲੇਵੇ ਦੀ ਕੁਆਲਿਟੀ, ਜਾਇਜ਼ ਬਿਲਕੁਲ ਰੇਟ, ਬਿਲਕੁਲ ਵੀਰ ਜੀ ਹੁਣਾਂ ਜਾਇਜ਼ ਹੀ ਕੀਤਾ ਤੇ ਕੱਦ ਕਾਠ ਪੂਰਾ। ਆ 2 ਨੰਬਰ ਵਾਲੀ।
ਇਹ ਤੀਸਰਾ ਇਹ ਦਿਨ ਹੋਇਆ ਜੇ ਸੂਈ ਨੂੰ।
ਉਹ ਕੱਟਾ ਤੇ ਕੱਟੀ ਮਗਰ ਦੇ?
ਇਹਦਾ ਵੀ ਕੱਟਾ ਜੇ।
ਹਾਂਜੀ, ਇਹਦਾ ਲੀਲੀ ਰਾਵੀ ਦਾ ਹੈ।
ਹਾਂ, ਤੇ ਆਹ ਉਹਦਾ ਜੇ, ਉਹ
ਆ ਪਹਿਲਾਂ ਝੋਟੀ ਦਾ ਤੇ ਆ ਜਿਹੜੀ ਹੁਣ ਵਿਖਾਉਣੀ ਉਹਦਾ ਕੱਟਾ।
ਹਾਂਜੀ, ਇਹਦਾ।
ਹਾਂਜੀ, ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ?
ਇਹਦੇ ਥੱਲੇ 8 ਕਿਲੋ।
8 ਕਿਲੋ ਤਿਆਰ ਹੈ ਤੇ ਇਹ ਕਿੰਨਾ ਕੁ ਚਵਾ ਜਾਏਗੀ?
ਇਹ 10-11 ਕਿਲੋ ਅਰਮਾਨ ਨਾਲ।
ਇਹਦਾ ਵੀ ਕੱਦ ਕਾਠ ਚੰਗਾ ਤੇ ਥਣ ਲੇਵੇ ਦੀ ਕੁਆਲਿਟੀ ਚੰਗੀ, ਲੇਵੇ ਭਾਂਡੇ ਦੀ ਬਿਲਕੁਲ ਖੁੱਲੀ ਝੋਟੀ ਆ। ਵੇਖੋ।
ਇਹ ਵੀ ਲੇਵੇ ਭਾਂਡੇ ਦੀ ਚੰਗੀ ਖੁੱਲੀ ਹੈ, ਲੇਵੇ ਭਾਂਡੇ ਦੀ ਵੇਖੋ ਝੋਟੀ। ਇਹਦਾ ਵੀ ਲੇਵਾ ਬਹੁਤ ਸੋਹਣਾ ਲੱਗਾ ਇਹਨੂੰ ਲੇਵਾ ਵੇਖੋ। ਲੇਵੇ ਦੀਆਂ ਸਫਾਈਆਂ ਸਫੂਈਆਂ ਚੰਗੀਆਂ। ਤੇ ਇਹ ਦੁੱਧ ਕਿੰਨਾ ਕੁ ਚਵਾ ਜਾਈ?
ਦੁੱਧ ਭਾਜੀ 11 ਕਿਲੋ ਵੀ ਅਰਮਾਨ ਨਾਲ।
ਥਣ ਲੇਵੇ ਦੀ ਕੁਆਲਿਟੀ ਚੰਗੀ ਹੈ ਤੇ ਸੋਹਣੀ ਹੈ ਝੋਟੀ ਜਿੰਨੀ ਵੀ ਹੈਗੀ, ਸਾਫ਼ ਹੈ।
ਆ ਸਿੰਗ ਦੀ ਕੁਆਲਿਟੀ ਆ ਦੋ।
ਸਿੰਗ ਤੇ ਥਣ ਲੇਵਾ ਵੇਖੋ। ਤੇ ਇਹਦਾ ਰੇਟ?
ਰੇਟ ਇਹਦਾ ਭਾਈ ਕੋਈ ਨਹੀਂ, ਬਿਲਕੁਲ ਜਾਇਜ਼ 70,000 ਦੀ।
ਮਾਣ ਤਾਨ ਕਰ ਦਿਓ 70 ਦੀ।
ਮਾਨ ਤਾਂ 2000 ਦਾ ਹੋ ਜਾਏਗਾ।
2000 ਦਾ।
ਇਹ ਹਾਂ ਨਾ ਹੋਣੀ ਹੋਣੀ 67,000 ਦੀ ਹੋਣੀ ਜੀ।
67,000 ਦੀ ਹੋਣੀ ਹੈ ਜੱਸ ਨੂੰ।
ਹਾਂਜੀ ਹਾਂਜੀ
ਤੇ ਦੁੱਧ ਦਾ ਇਹ ਵੀ 10 ਕਿਲੋ ਰਮਾਨ ਨਾਲ ਸੌਖਾ ਜਾਏਗੀ।
ਹਾਂਜੀ ਹਾਂਜੀ।
ਇਹ ਵੀ ਕੱਦ ਕਾਠ ਦਾ ਵੀ ਚੰਗਾ, ਬਹੁਤ ਸੋਹਣੀ ਸੁਨੱਖੀ ਝੋਟੀ ਹੈ ਇਹ ਵੀ। ਇਹ ਵੀ ਕੋਈ ਛੋਟੀ ਨਹੀਂ, ਇਹਦਾ ਵੀ ਕੱਦ ਕਾਠ ਚੰਗਾ ਤੇ ਰੇਟ ਬਿਲਕੁਲ ਹੀ ਜਾਇਜ਼ ਆ ਰੇਟ ਤੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਇੱਕ ਵਾਰੀ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈ 6284375100।
ਫੋਨ ਨੰਬਰ? ਹਾਂਜੀ ਹਾਂਜੀ, ਉਧਰ ਹੀ ਨੰਬਰ ਲੱਗਾ ਹੈ। ਕੋਈ ਆਪਣੀ ਦੋ ਟਾਈਮ ਤਿੰਨ ਟਾਈਮ ਆਣ ਕੇ ਤਸੱਲੀ ਕਰ ਸਕਦਾ। ਆਹੋ ਵੀਰ ਕੋਲ ਦੋ ਝੋਟੀਆਂ ਸੇਲ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।